ਮੈਂ ਇੱਕ ਗੱਲ ਕਰਨ ਲੱਗਾ, ਕਮੈਂਟਾਂ ਦੇ ਵਿੱਚ ਜ਼ਰੂਰ ਇਹ ਦੱਸਿਆ ਜੀ ਕਿ ਪੰਜਾਬ ਇੱਕ ਇਹੋ ਜਿਹੀ ਧਰਤੀ ਸੀ ਵੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਕੋਈ ਕਸਰ ਹੀ ਨਹੀਂ ਛੱਡੀ ਸੀ, ਲੰਗਰ ਲਵਾਏ, ਲੰਗ ਵੀ ਪੰਜਾਬ ਦੀ ਧਰਤੀ 'ਤੇ ਕੋਈ ਬੰਦਾ ਵੀ ਭੁੱਖਾ ਨਹੀਂ ਸੌਂ ਸਕਦਾ ਸੀ। ਸਭ ਗਰੀਬ ਅਮੀਰ ਰੱਜ ਕੇ ਰੋਟੀ ਖਾ ਕੇ ਸੌਂਦਾ ਸੀ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਤਾਂ ਇਹ ਸਾਡੀਆਂ ਸਰਕਾਰਾਂ ਨੇ, ਤੁਸੀਂ ਦੇਖ ਲਓ, ਇਹ ਸਾਡਿਆਂ ਲੋਕਾਂ ਨੇ, ਆਹ ਜਿਹੜਾ ਤੁਸੀਂ ਉੱਤੇ ਫੋਟੋ ਵੇਖੋਗੇ ਸਕਰੀਨ 'ਤੇ, ਇਹਨਾਂ ਲੋਕਾਂ ਨੇ ਸਾਨੂੰ ਭਿਖਾਰੀ ਬਣਾ ਕੇ ਰੱਖਤਾ, ਭਿਖਾਰੀ ਬਣਾ ਕੇ ਰੱਖਤਾ ਵੀ ਜਿਹੜੇ ਅਸੀਂ ਅੰਨਦਾਤਾ ਦੇਸ਼ਾਂ ਵਿਦੇਸ਼ਾਂ ਦਾ ਢਿੱਡ ਭਰਨ ਵਾਲੇ, ਜਿਵੇਂ ਸਾਡੇ ਬਜ਼ੁਰਗਾਂ ਨੂੰ ਹੁੰਦੇ ਨੇ ਅੰਗਰੇਜ਼ ਜਾਂਦੇ ਜਾਂਦੇ ਚਾਹ ਲਾ ਗਏ ਚਾਹ, ਤੇ ਉਹੋ ਹੀ ਗੱਲ ਇਹ ਬਣ ਗਈ ਬਈ ਗਰੀਬ ਅਮੀਰ ਦਾ ਢਿੱਡ ਭਰਨ ਵਾਲੇ, ਤੇ ਅੱਜ ਅਸੀਂ ਭਿਖਾਰੀ ਬਣ ਗਏ ਹਾਂ। ਅੱਜ ਅਸੀਂ ਭਿਖਾਰੀ ਬਣ ਗਏ ਹਾਂ। ਭਿਖਾਰੀ ਕੀ ਵੀ ਜਿਹੜਾ ਸੌ ਸੌ ਕਿੱਲੇ ਵਾਲਾ ਨਾ, ਸੌ ਸੌ ਕਿੱਲੇ ਵਾਲਾ, ਉਹ ਵੀ ਕਣਕ ਦੀ ਬੋਰੀ ਫੜ ਕੇ, ਚਾਲੀਆਂ ਕਿੱਲਿਆਂ ਵਾਲਾ ਵੀ ਕਣਕ ਦੀ ਬੋਰੀ ਫੜ ਕੇ ਤੇ ਸਰਕਾਰ ਦੀ ਕਣਕ ਲੈਣ ਨੂੰ ਤਿਆਰ ਹੈ। ਚਲੋ ਜਿਹੜਾ ਕੋਈ ਗਰੀਬ ਸਾਡੇ ਵਰਗਾ ਉਹਦਾ ਮੰਨ ਲਿਆ, ਜੇ ਕੋਈ ਦਿਹਾੜੀਦਾਰ ਮੰਨ ਲਿਆ, ਪਰ ਇੱਥੇ ਉਹ ਬੰਦੇ ਵੇਖੇ ਨੇ ਕਿ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ 'ਤੇ ਕਣਕ ਲੈਣ ਆਉਂਦੇ ਨੇ, ਪੰਦਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ 'ਤੇ ਕਣਕ ਲੈਣ ਆਉਂਦੇ ਨੇ। ਮੈਂ ਉਹ ਬੰਦੇ ਵੇਖ ਚੁੱਕਿਆ, ਤੁਸੀਂ ਉਹ ਦੇਖ ਲਓ। ਤੇ ਜਿੱਥੇ ਚੌਵੀ ਘੰਟੇ ਲੰਗਰ ਲੱਗਾ ਰਹਿੰਦਾ, ਸਾਡੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਵੇਖ ਲਓ, ਗੁਰੂ ਸਾਹਿਬ ਦੇ ਵੇਖ ਲਓ, ਤੇ ਹਰ ਗਰੀਬ ਅਮੀਰ ਰੋਟੀ ਖਾ ਕੇ ਸੌਂਦਾ। ਤਾਂ ਸਰਕਾਰਾਂ ਨੇ ਇੱਕ ਇਹੋ ਜਿਹੀ ਗੇਮ ਖੇਡੀ ਵੀ ਇਹ ਕੌਮ ਇੱਕ ਉਹੋ ਜਿਹੀ ਏ, ਇਹਨਾਂ ਨੂੰ ਲਾਓ ਮਗਰ ਤੇ ਜਿਵੇਂ ਮਰਜ਼ੀ ਇਹਨਾਂ ਤੋਂ ਕਰਵਾਈ ਜੋ, ਇਹ ਕਰੀ ਜਾਣਗੇ। ਤੇ ਗੱਲ ਕਿ ਸਾਡੇ 'ਚ ਕੋਈ ਝੂਠ ਨਹੀਂ, ਅਸੀਂ ਉਵੇਂ ਹੀ ਕਰੀ ਜਾਂਦੇ ਹਾਂ। ਤੁਸੀਂ ਇੱਕ ਦੇਸੋ ਦੇਖੋ, ਇਹ ਗੁਜਰਾਤ ਦੀ ਧਰਤੀ ਤੇ ਗਏ ਨੇ ਸਾਡੇ ਆ ਜਿਹੜੇ ਨੇ ਦੂਜੇ, ਗੁਜਰਾਤ ਦੀ ਧਰਤੀ ਤੇ ਗਏ ਨੇ। ਗੁਜਰਾਤ ਦੀ ਧਰਤੀ ਤੇ ਜਾ ਕੇ ਇਹਨਾਂ ਨੇ ਸਾਰਾ ਜ਼ੋਰ ਲਾ ਲਿਆ ਵੀ ਅਸੀਂ ਤੁਹਾਨੂੰ ਫ੍ਰੀ ਦਿਆਂਗੇ ਆ ਝਾੜੂ ਵਾਲਿਆਂ ਨੇ। ਤੇ ਗੁਜਰਾਤ ਦੇ ਲੋਕਾਂ ਨੇ ਗੱਲ ਕਹੀ ਸੀ ਵੀ ਸਾਨੂੰ ਫੋਕਟ ਦਾ ਖਾਣ ਦੀ ਲੋੜ ਨਹੀਂ ਗੀ, ਅਸੀਂ ਆਪਦੀ ਕਮਾਈ ਕਰਕੇ ਖਾਵਾਂਗੇ, ਠੀਕ ਹੈ, ਵੀ ਅਸੀਂ ਫ੍ਰੀ ਦਾ ਨਹੀਂ ਖਾਣਾ, ਵੀ ਸਾਨੂੰ ਕਮਾਈ ਕਰਕੇ। ਤੇ ਉਹ ਵੀ ਉਹਨਾਂ ਨੇ ਨਾਂ ਕਹਿੰਦਾ ਲਿਆ ਮੋਦੀ ਦਾ, ਵੀ ਸਾਨੂੰ ਮੋਦੀ ਸਾਹਿਬ ਨੇ ਕੰਮ ਦਿੱਤੇ ਨੇ ਤੇ ਅਸੀਂ ਫ੍ਰੀ ਦਾ ਖਾਣਾ ਨਹੀਂ ਖਾਣਾ, ਅਸੀਂ ਆਪਦੀ ਮਿਹਨਤ ਕਰਕੇ ਖਾਣੀ ਹੈ। ਤੇ ਵੇਖ ਲਓ ਤੁਸੀਂ, ਅੱਜ ਉਹ ਦਿਨ ਵੇਖਣ ਵਾਲੇ ਆ ਗਏ ਨੇ। ਅਸੀਂ ਹੈਰਾਨ ਹੋ ਜਾਂਦੇ ਕਈ ਨਾ, ਮੈਂ ਕਈ ਨਾ ਸੋਚਦਾ ਰਹਿੰਦਾ ਵੀ ਯਾਰ ਅਸੀਂ ਵੀ ਤੁਰ ਕਿਹੜੇ ਪਾਸੇ ਨੂੰ ਪਏ ਆ। ਆਹ ਜਿਹੜੀ ਕਣਕ ਆਉਂਦੀ ਆ, ਜਿਹੜੀ ਆਪਣੇ ਕਣਕ ਆਉਂਦੀ, ਕਦੇ ਧਿਆਨ ਨਾਲ ਵੇਖੀ ਕਿਸੇ ਨੇ? ਪਿੱਛੋਂ ਤੋਂ ਉੱਥੇ ਵੇਖੀ ਮੈਂ, ਕਣਕ ਆਈ ਦੇ ਵਿੱਚ ਗੰਦੀ ਤੇ ਮਿੱਟੀ ਵਿੱਚ ਰਲੀ, ਵਿੱਚ ਰੂੜੀਆਂ, ਜਿਹੜੀ ਆਪਾਂ ਨੂੰ ਜਿਹੜੀ ਕਣਕ ਦਿੰਦੇ ਨਾ ਲੋਕਾਂ ਨੂੰ, ਵਿੱਚ ਮਿੱਟੀ ਤੇ ਰਿਓੜੀਆਂ ਰੋੜੀਆਂ ਰਲੀਆਂ ਵਿੱਚ ਉਹ ਕਣਕ ਆਈ। ਆਹ ਹਾਲ ਨੇ। ਪਰ ਬੜੀ ਦੁੱਖ ਵਾਲੀ ਗੱਲ ਹੈ ਵੀ ਗੁਰੂਆਂ ਪੀਰਾਂ ਦੀ ਧਰਤੀ, ਜਿਹੜੇ ਲੋਕਾਂ ਦਾ ਪੇਟ ਭਰਨ ਵਾਲੇ, ਤੇ ਅੱਜ ਇੰਨੇ ਇੰਨੇ ਕਿੱਲਿਆਂ ਵਾਲੇ ਲੋਕ ਆ ਗੱਟੂ ਚੱਕੀ ਫਿਰਦੇ ਨੇ, ਵੱਡੇ ਵੱਡੇ ਲੋਕ। ਪਰ ਇਹ ਸਰਕਾਰਾਂ ਦੀ ਸਿਆਸਤ ਸੀ, ਬਾਕੀ ਪੈਸਾ ਸਰਕਾਰ ਨੇ ਦੂਣਾ ਕੱਢਿਆ। ਹੁਣ ਤੁਸੀਂ ਦੇਖ ਲਓ ਕਿੰਨਾ ਪੱਚੀ ਸੌ ਕਰੋੜ ਆ ਇਲੈਕਸ਼ਨ ਦੇ ਵਿੱਚ ਫਿਰ ਕਰਜ਼ਾ ਲੈ ਲਿਆ ਨੇ, ਤੇ ਤਨਖਾਹਾਂ ਇਹਨਾਂ ਤੋਂ ਫੇਰ ਨਹੀਂ ਦਿੱਤੀਆਂ ਜਾਂਦੀਆਂ ਪਈਆਂ। ਜਿੱਦਣ ਦਾ ਝਾੜੂ ਸਰਕਾਰ ਆਈ, ਉਦਣ ਦਾ ਪਝੱਤਰ ਕਰੋੜ ਰੁਪਈਆ ਕਰਜ਼ਾ ਚੜ੍ਹ ਗਿਆ ਸਿਰ ਤੇ। ਉਹ ਵੀ ਕੀ ਕਰਨਗੇ, ਲੀਡਰ ਵੀ ਕੀ ਕਰਨਗੇ, ਵੀ ਬੱਸਾਂ ਵੀ ਫ੍ਰੀ, ਬਿਜਲੀ ਵੀ ਫ੍ਰੀ, ਤੇ ਕੀ ਕਰਨਗੇ ਉਹ? ਸੱਤਰ ਸੱਤਰ ਹਜ਼ਾਰ ਰੁਪਇਆ, ਚਾਲੀ ਚਾਲੀ ਹਜ਼ਾਰ ਰੁਪਇਆ ਤਨਖਾਹਾਂ ਨੇ, ਸਰਕਾਰ ਕਿੱਥੋਂ ਦੇਵੇਗੀ? ਜੇ ਬਿਜਲੀ ਮਹਿਕਮਾ ਹੈ ਤੇ ਉਹ ਜੇ ਬਿਜਲੀ ਦੇ ਮੀਟਰਾਂ ਦੇ ਬਿੱਲ ਜਾਣ ਤੇ ਸਰਕਾਰ ਕਰਜ਼ਾ ਨਾ ਲਵੇ। ਦੋਸ਼ ਤਾਂ ਆਪਾਂ ਦਿੰਦੇ ਹਾਂ ਵੀ ਪੈਸਾ ਗਿਆ ਹੀ ਭਾਈ, ਉਹ ਸੂਤਰ ਆਉਣਾ ਉੱਥੇ, ਜਦੋਂ ਉੱਥੇ ਕੋਈ ਕਮਾਈ ਨਹੀਂ ਜਾਂਦੀ। ਹੁਣ ਇੱਕ ਬੰਦਾ ਮਾੜਾ ਹੈ, ਉਹਦਾ ਮੋਟਰ ਦਾ ਬਿੱਲ, ਇੱਕ ਬੰਦਾ ਚਾਲੀ ਕਿੱਲੇ ਜਾਂ ਪੰਜਾਹ ਕਿੱਲੇ ਜਾਂ ਸੌ ਕਿੱਲਾ ਵੇਚਦਾ, ਉਹ ਗਰੀਬ ਹੈ? ਉਹ ਗਰੀਬ ਨਹੀਂ ਗਿਣਿਆ ਗਿਆ, ਉਹਨਾਂ ਨੂੰ ਫਰੀ। ਇਹ ਫਰੀ ਵਾਲਾ ਜਿਹੜਾ ਨਾ ਗੱਫਾ, ਇਹ ਲੋਕ ਤਾਂ ਚੀਕਦੇ ਨੇ ਵੀ ਇੰਨਾ ਕਰਜ਼ਾ, ਇੰਨਾ ਕਰਜ਼ਾ, ਇੰਨਾ ਕਰਜ਼ਾ। ਭਾਈ ਕਰਜ਼ਾ ਅਜੇ ਤੂੰ ਪੂਰਾ ਇਹ ਪੰਜ ਸਾਲ ਹੁੰਦਿਆਂ ਤੱਕ ਸੌ ਦੇ ਲਾਗੇ ਚਲਾ ਜਾਣਾ ਜੇ, ਕਿਉਂਕਿ ਨਾ ਤਾਂ ਇਹਨਾਂ ਨੂੰ ਆਉਂਦੀ ਪਈ ਰੇਤੇ ਦੀ ਕਮਾਈ ਤੇ ਨਾ ਇਹਨਾਂ ਨੂੰ ਬਜਰੀ ਦੀ ਕਮਾਈ ਆਉਂਦੀ ਪਈ। ਜਿੰਨੀ ਰੇਤਾ ਬਜਰੀ ਅਕਾਲੀ ਕਾਂਗਰਸੀਆਂ ਨੇ ਵੇਚੀ ਸੀ ਨਾ, ਉਨੀ ਝਾੜੂ ਪਾਰਟੀ ਰੇਤਾ ਬਜਰੀ ਨਹੀਂ ਵੇਚਦਾ ਪਿਆ। ਜੋ ਮਰਜ਼ੀ ਕੋਈ ਕਹੀ ਜੇ, ਐਵੇਂ ਝੂਠ ਇਲਜ਼ਾਮ ਜਿੰਨੇ ਕੋ ਮਰਜ਼ੀ ਲਾਈ ਜੇ। ਜਿੰਨੇ ਰੁਪਈਏ ਇਹਨਾਂ ਨੇ ਵੱਟੇ ਸੀ ਨਾ ਇਹਨਾਂ ਇਹਨਾਂ ਨੇ, ਬਾਕੀ ਨਾ ਤਾਂ ਰੇਤਾ ਰਹਿ ਗਈ, ਰੇਤਾ ਦੀਆਂ ਖੱਡਾਂ ਰਹਿ ਗਈਆਂ ਤੇ ਨਾ ਬਜਰੀ ਦੀਆਂ ਖੱਡਾਂ ਰਹਿ ਗਈਆਂ ਨੇ ਕਿਤੇ। ਤੁਸੀਂ ਪਠਾਨਕੋਟ ਜਾ ਕੇ ਵੇਖ ਲਵੋ, ਪਠਾਨਕੋਟ ਜਾ ਕੇ ਵੇਖ ਲਵੋ ਵੀ ਕਿਤੇ ਬਜਰੀ ਦੀਆਂ ਖੱਡਾਂ ਹੈਗੀਆਂ। ਕੋਈ ਰੇਤੇ ਦੀਆਂ ਖੱਡਾਂ ਵੇਖ ਲਓ, ਜਿੱਥੇ ਜਿੱਥੇ ਰੇਤੇ ਦੀਆਂ ਖੱਡਾਂ ਸਾਰੀਆਂ ਪੂਰੀਆਂ ਗਈਆਂ ਨੇ, ਕਿਤੇ ਨਹੀਂ ਹੈਗੀਆਂ। ਤਾਂ ਇਹ ਆਪਾਂ ਦੋਸ਼ ਤਾਂ ਦਿੰਦੇ ਹਾਂ ਸਰਕਾਰ ਨੂੰ ਵੀ ਇੰਨਾ ਕਰਜ਼ਾ, ਤੇ ਅੱਗੋਂ ਤਨਖਾਹਾਂ ਟੀਏ, ਆਪਾਂ ਆਪਣੇ ਲੋਕ ਭਾਲਦੇ ਨੇ ਵੀ ਸਾਨੂੰ ਤਨਖਾਹਾਂ ਵੀ ਮਿਲਣ, ਸਾਨੂੰ ਟੀਏ ਵੀ ਮਿਲਣ, ਤੇ ਭਾਈ ਉਹ ਕਿੱਥੋਂ ਮਿਲਣਗੇ? ਉਹਦਾ ਵੀ ਸਰਕਾਰ ਤੁਹਾਡੇ ਤੇ ਬੋਝ ਪਾਵੇਗੀ ਪਾਵੇਗੀ। ਤੇ ਜੇ ਅੱਜ ਤੁਸੀਂ ਆਪ ਹੀ ਲੋਕ ਕਹਿਣ ਵੀ ਭਾਈ ਅਸੀਂ ਫਰੀ ਨਹੀਂ ਲੈਣਾ, ਇਹਨੂੰ ਘਟਾਓ, ਫਿਰ ਘਟੇਗਾ। ਨਹੀਂ ਤਾਂ ਤੁਸੀਂ ਟੈਨਸ਼ਨ ਨਾ ਲਓ, ਬਾ- ਬਾਈਆਂ ਮਹੀਨਿਆਂ ਵਿੱਚ ਵੀ ਇੰਨੇ ਪੈਂਹਠ ਸੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੜ੍ਹ ਗਿਆ। ਅਜੇ ਜੇ ਪੱਚੀ ਨਾਲ ਹੋਰ ਵੀ ਸਰ ਜੇ ਤਾਂ ਬੜੀ ਚੰਗੀ ਗੱਲ ਆ, ਲੱਖ ਦੇ ਲਾਗੇ ਪਹੁੰਚਾਉਣਗੇ। ਗੱਲ ਨੋਟ ਕਰ ਲਿਆ ਜੀ। ਅਸੀਂ ਤਾਂ ਲੋਕ ਰੋਂਦੇ ਨਾ ਵੀ ਇੰਨਾ ਕਰਜ਼ਾ, ਭਾਈ ਕਰਜ਼ੇ ਚੜ੍ਹਨੇ ਚੜ੍ਹਨੇ ਨੇ, ਤਨਖਾਹਾਂ ਥੋੜ੍ਹੀਆਂ ਨੇ ਸਰਕਾਰ ਦੀਆਂ, ਤਨਖਾਹਾਂ ਹੀ ਨਹੀਂ ਦਿੱਤੀਆਂ ਜਾਂਦੀਆਂ। ਜਿੰਨੇ ਮਹਿਕਮੇ ਸੇਲ ਟੈਕਸ ਟੂਕਸ ਵਾਲੇ ਸਾਰੇ ਦਾ ਯਾਰ ਫਰੀ ਕਰਤੇ ਵੋਟਾਂ ਲੈਣ ਕਰਕੇ, ਤੇ ਫਰੀ ਕਰਨ ਦੇ ਵਿੱਚ ਹੀ ਸਾਰਾ ਢਾਂਚਾ ਰਗੜ ਕੇ ਰੱਖਤਾ ਨਾ। ਇਹ ਕਰਕੇ ਅਸੀਂ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਨਾ ਸੋਚਦੇ, ਨਾ ਸੋਚਣ ਕਰਕੇ ਅਸੀਂ ਮਰੀ ਜਾਂਦੇ ਹਾਂ। ਬਾਕੀ ਹਾਲਾਤ ਤਾਂ ਜੋ ਦਿਸੀ ਜਾਂਦਾ, ਚੰਗਾ ਮਾੜਾ, ਮਾੜਾ ਨਹੀਂ ਚੰਗਾ, ਸਾਰਿਆਂ ਦੇ ਨਾਲ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਦੇ। ਬਾਕੀ ਗੁਰੂਆਂ ਪੀਰਾਂ ਨੂੰ ਮੰਗਣ ਵਾਲੇ ਦੇ ਬੈਗ ਹੱਥ 'ਚ ਤੋਲੇ ਤੋੜੇ ਫੜੇ ਹੁੰਦੇ ਨੇ ਆਟੇ ਵਾਲੇ। ਵੇਖਿਆ ਜੀ ਕਿਤੇ ਫੋਟੋਆਂ ਤੁਹਾਨੂੰ ਵਿਖਾਵਾਂ ਕੇਜਰੀਵਾਲ ਦੀਆਂ ਤੇ ਆ ਜਿਹੜਾ ਆਂਹਦਾ ਸੀ ਵੀ ਸਾਨੂੰ ਨੌਕਰੀਆਂ ਦਿਓ, ਨੌਕਰੀਆਂ ਤੋਂ ਅਸੀਂ ਆਪੇ ਕਮਾ ਕੇ ਖਾ ਲਾਂਗੇ, ਉਹ ਆਪ ਹੀ ਆਟੇ ਦੇ ਗੱਟੂ ਚੱਕੀ ਫਿਰਦਾ।
ਕੁਛ ਨਹੀਂ, ਇਹ ਵੀ ਕੁਛ ਨਹੀਂ ਕਰ ਸਕਦਾ, ਜੋ ਮਰਜ਼ੀ। ਅਜੇ ਤਾਂ ਲੋਕ ਹਜ਼ਾਰ ਹਜ਼ਾਰ ਰੁਪਈਆ ਮੰਗਦੇ ਨੇ, ਹਜ਼ਾਰ ਹਜ਼ਾਰ ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਨਾਲ ਵੋਟਾਂ ਲੈਣ ਕਰਕੇ ਕਹਿ ਜ਼ਰੂਰ ਦਿੱਤਾ ਲੋਕਾਂ ਨੂੰ, ਪਰ ਭਾਈ ਹਜ਼ਾਰ ਹਜ਼ਾਰ ਨਾਲ ਕਿੰਨੇ ਸੌ ਔਰਤ ਏ, ਕਿੰਨੇ ਸੌ ਕਿੰਨੇ ਲੱਖਾਂ ਔਰਤ ਏ, ਤੇ ਉਹਦਾ ਪੈਸੇ ਹੀ ਬੜੇ ਬਣ ਜਾਣੇ, ਤੇ ਇੰਨੇ ਪੈਸੇ ਖਜ਼ਾਨੇ ਚ ਆਉਣਗੇ ਕਿੱਥੋਂ? ਇਹ ਲੋਕਾਂ ਦੇ ਬੋਝ ਪੈਣਾ। ਸੋ ਇਹ ਆ, ਇਹ ਦਿਮਾਗ ਚੋਂ ਕੱਢ ਦਿਓ ਵੀ ਸਾਨੂੰ ਇਹ ਪਤਾ ਨਹੀਂ ਸਰਕਾਰ ਕੀ ਦੇਗੀ, ਕੀ ਕੁਛ ਨਹੀਂ, ਕੁਛ ਨਹੀਂ ਲੈਣ ਦੇਣ ਨੂੰ ਹੈਗਾ ਇਹਦਾ। ਜੇ ਫਰੀ ਵਾਲੇ ਗੱਫੇ ਜਿਹੜੇ ਨੇ ਇਹ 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 ਲੈ ਜਾਣਗੇ ਪੰਜਾਬ ਨੂੰ, ਜੇ ਨਾ ਮਾਜੇਗੇ ਤੇ ਕਹਿ ਦਿਆ ਜੀ। ਤਾਂ ਆ ਜਿਹੜੀ ਇਹ ਆ ਜਿਹੜੀ ਆ ਬੈਠੇ ਨੇ ਉਤਲੀਆਂ ਸੀਟਾਂ ਤੇ, ਇਹ ਤਾਂ ਵੋਟਾਂ ਨੂੰ ਫਿਰਦੇ ਨੇ ਵੀ ਇਹਨਾਂ ਦੀਆਂ ਐਸ਼ਾਂ ਤੇ ਇਹਨਾਂ ਦੀਆਂ ਵੋਟਾਂ ਬਣੀਆਂ ਰਹਿਣ। ਇਹਨਾਂ ਨੂੰ ਤਾਂ ਸਰਕਾਰੀ ਤੇਲ ਸਭ ਕੁਝ ਮਿਲਣ ਲੱਗ ਪਿਆ, ਗੱਲ ਖਤਮ ਆ, ਇਹਨਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ। ਇਹ ਹੀ ਲੈ ਕੇ ਬਹਿ ਗਏ ਨੇ। ਤੇ ਇਹਨਾਂ ਨੇ ਕਹਾ ਉਹ ਜਿਹੜਾ ਪੰਦਰਾਂ ਪੰਦਰਾਂ, ਵੇਖੋ ਜਿਹੜੀ ਚੀਜ਼ ਦੇਣ ਵਾਲੀ ਸੀ ਉਹ ਸਰਕਾਰ ਨੇ ਤੁਹਾਨੂੰ ਨਹੀਂ ਦਿੱਤੀ। ਪੰਦਰਾਂ ਪੰਦਰਾਂ ਲੱਖ ਕਿਹਾ ਸੀ, ਕਿਸੇ ਦੇ ਖਾਤੇ 'ਚ ਆਇਆ? ਵੀ ਜੇ ਪੰਦਰਾਂ ਆ ਗਿਆ ਤਾਂ ਲੋਕ ਆਪਦਾ ਬਿਜ਼ਨਸ ਕਰ ਲੈਣਗੇ। ਕੈਪਟਨ ਨੇ ਕਿਹਾ ਕਰਜ਼ਾ ਮਾਫ ਕਰਾਂਗੇ, ਕੀਤਾ ਕਿਸੇ ਦਾ? ਵੀ ਜੇ ਇਹਨਾਂ ਦੇ ਕਰਜ਼ੇ ਮਾਫ ਹੋ ਗਏ ਤੇ ਗਾਂਹ ਚੁੱਕ ਕੇ ਹੋਰ ਆਪਦੇ ਕੋਲੋਂ ਕੋਈ ਬਿਜ਼ਨਸ ਚਲਾਉਣਗੇ ਲੋਕ, ਵੀ ਇਹ ਕਰਜ਼ਾਈ ਚੰਗੇ ਨੇ। ਸਿਰਫ ਤਾਂ ਸਿਰਫ ਪੰਜਾਬ ਨੂੰ ਇਸੇ ਚੱਕਰ ਦੇ ਵਿੱਚ ਭਿਖਾਰੀ ਬਣਾਤਾ ਤੇ ਵੀ ਇਹਨਾਂ ਨੂੰ ਮਾਰੋ, ਵੀ ਜਿਹੜੇ ਵੀ ਤਰੀਕੇ ਨਾਲ ਮਰਦੇ ਨੇ ਪੰਜਾਬੀਆਂ ਨੂੰ ਮਾਰੋ, ਇਹ ਮਰਨਗੇ ਤੇ ਫਿਰ ਗੱਲ ਬਣੇਗੀ। ਸੁਖਬੀਰ ਦੀ ਤੁਸੀਂ ਬਾਦਲ ਦੀ ਇੱਕ ਵੀਡੀਓ ਸੁਣੀ ਸੀ ਸਾਰਿਆਂ ਨੇ, ਇੰਟਰਵਿਊ ਕਰਦਾ ਪਿਆ ਪੱਤਰਕਾਰ ਨਾਲ ਵੀ ਜੇ ਇਹਨਾਂ ਨੂੰ ਕੁੱਟ ਕੇ ਦਬਾਇਆ ਜਾਏ ਤੇ ਇੱਥੇ ਰੋਕਿਆ ਜਾਏ, ਸੈਂਟਰ ਰਲ ਕੇ ਤੇ ਕੁੱਟ ਕੇ ਤੇ ਇਹਨਾਂ ਨੂੰ ਦਬਾਇਆ ਜਾਏ ਤੇ ਜਿਹੜੀ ਇਹ ਲੋਕ ਨੇ ਇਹ ਇੱਥੇ ਦਬ ਜਾਣਗੇ, ਨਹੀਂ ਤਾਂ ਇਹ ਖਰਾਬ ਕਰਨਗੇ। ਇਹ ਸੁਖਬੀਰ ਦੀ ਤੁਸੀਂ ਵੀਡੀਓ ਸੁਣੀ ਸੁਣੀ ਸੀ ਨਾ? ਤੇ ਹੁਣ ਤਾਂ ਹੁਣ ਤਾਂ ਚਲੋ ਸੁਖਬੀਰ ਨੂੰ ਪਤਾ ਵੀ ਸਾਨੂੰ ਹੁਣ ਤਾਂ ਡਰਦਾ ਨਹੀਂ, ਉਹ ਗੱਲ ਕਰਦਾ ਵੀ ਸਾਡੀ ਫੱਟੀ ਤੇ ਅੱਗੇ ਲੋਕਾਂ ਨੇ ਪੋਚ ਦਿੱਤੀ ਤੇ ਗਾਂਹ ਫੇਰ ਨਾ ਸਾਡੀ ਪੋਚ ਦੇਣ। ਇਹ ਜਿਹੜੇ ਲੀਡਰ ਹੁੰਦੇ ਨੇ ਬੜੀ ਭੈੜੀ ਚੀਜ਼ ਨੇ, ਇਹਨਾਂ ਤੋਂ ਇਹ ਇਹ ਤਾਂ ਆਪ ਦਾ ਸੋਚਣਾ, ਇਹਨਾਂ ਕਿਸੇ ਦਾ ਕੋਈ ਨਹੀਂ ਸੋਚਣਾ ਜੀ, ਨਾ ਇਹ ਸੋਚਣ ਨਾ ਕੱਲ੍ਹ ਸੋਚਣ। ਬਾਕੀ ਵਾਕਿਆ ਹੀ ਬੰਦੇ ਇੱਕ ਨੇ ਕਹਿ ਕਈ ਵੀ ਇੱਕ ਬਿਹਾਰੀ ਨੇ ਗੱਲ ਸੁਣੀ, ਪੰਜਾਬ ਦੇ ਲੋਕ ਆਂਹਦੇ ਨੇ ਉਹਦੇ ਭਿਖਾਰੀ ਕਾ ਬਣਾ ਕੇ ਰੱਖਦੇ, ਵਾਕਿਆ ਭਿਖਾਰੀ ਬਣਾ ਕੇ ਰੱਖਦੇ ਨੇ, ਕੋਈ ਝੂਠ ਵਾਲੀ ਗੱਲ ਨਹੀਂ, ਕੋਈ ਝੂਠ ਵਾਲੀ ਗੱਲ ਨਹੀਂ। ਜਿਹੜੇ ਕੋਈ ਜ਼ਿਆਦਾ ਕਿੱਲਿਆਂ ਵਾਲਾ ਉਹ ਗੱਟੂ ਲੱਗੇ ਪਹਿਲੋਂ ਖਲੋਤਾ ਹੁੰਦਾ। ਸਭ ਤੋਂ ਜ਼ਿਆਦਾ ਜਿਹੜੇ ਸਰਪੰਚ ਦੇ ਘਰੇ ਕਣਕ ਆਉਂਦੀ, ਸਭ ਤੋਂ ਜ਼ਿਆਦਾ ਸਰਪੰਚ ਕਣਕ ਖਾਂਦੇ ਪਏ ਨੇ, ਵੇਖ ਲਿਆ ਜੀ।